ਕੀ ਤੁਸੀਂ ਦਿੱਲੀ ਦਾ ਚੋਰ ਬਾਜ਼ਾਰ ਦੇਖਿਆ? ਨਹੀਂ ਦੇਖਿਆ ਤੇ ਆਹ ਵੀਡੀਓ ਜ਼ਰੂਰ ਦੇਖਿਓ ਪੂਰੀ, ਐਂਡ ਤੱਕ ਪੂਰੀ ਜਾਣਕਾਰੀ ਦਿੰਦੇ ਆ ਤੁਹਾਨੂੰ। 3000 ਰੁਪਏ ਦਾ 4S ਮਿਲ ਜਾਏਗਾ ਤੁਹਾਨੂੰ ਇੱਥੇ। ਫੋਨ ਦੇਖ ਸਕਦੇ ਹੋ, ਆਈਫੋਨ, ਠੀਕ ਆ। ਬਾਕੀ ਫੋਨ ਵੀ ਪਏ ਨੇ ਇੱਥੇ ਆ ਸਾਰੇ। ਅੰਕਲ, ਕਿਤਨੇ ਕੀ ਲੈ ਕੇ ਆਓ ਬਾਈਕ? ਹੈਂ ਬਾਈ, 6000 ਰੁਪਏ ਦੀ ਬਾਈਕ ਲੈ ਕੇ ਆਏ ਨੇ ਵੀਰ ਜੀ, ਠੀਕ ਹੈ। ਆ ਦੇਖੋ ਬਾਈ, ਅੰਕਲ ਦੀ ਕਿੰਨੀ ਸੋਹਣੀ ਫੋਟੋ ਆ ਰਹੀ ਹੈ। ਕਿੰਨੇ ਦਾ ਅੰਕਲ ਜੀ ਇਹ? 1200 ਰੁਪਏ ਦਾ ਆ ਤੁਹਾਨੂੰ ਕੈਮਰਾ ਮਿਲ ਜੂਗਾ ਸੋਨੀ ਕੰਪਨੀ ਦਾ। ਸੋਨੀ ਕੰਪਨੀ ਦਾ ਕੈਮਰਾ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਆ ਦੇਖੋ, ਇਦਾਂ ਦੇ ਇੱਥੇ ਕੈਮਰੇ ਮਿਲ ਜਾਣਗੇ ਬਿਲਕੁਲ ਸਸਤੇ ਰੇਟਾਂ ਤੇ। ਸੋ ਬਾਈ, ਵੀਰ ਜੀ ਕੋਲ ਆਇਆ, ਤੁਹਾਨੂੰ ਫੋਨ ਦੱਸ ਦਿੰਦਾ ਕਿੰਨੇ ਕਿੰਨੇ ਰੁਪਏ ਦੇ ਵੀਰ ਜੀ ਫੋਨ ਵੇਚ ਰਹੇ ਨੇ। ਵੀਰ ਜੀ, ਸੈਮਸੰਗ ਦਾ ਕਿੰਨੇ ਦਾ ਜੀ? 500 ਰੁਪਏ ਦਾ HP ਦਾ ਲੈਪਟਾਪ ਮਿਲ ਰਿਹਾ, ਚਾਲੂ ਫੋਨ, ਹਾਂ ਲੈਪਟਾਪ ਹੈ, ਪਿੱਛੇ ਚਾਰਜਰ ਵਗੈਰਾ ਸਭ ਕੁਝ ਹੈ ਇਹਦਾ, 500 ਰੁਪਏ ਦਾ ਮਾਤਰ ਇੱਥੇ। ਇੱਕ ਹਫ਼ਤੇ ਦੀ ਗਾਰੰਟੀ ਹੈ, ਤੁਸੀਂ ਬਦਲਾ ਸਕਦੇ ਹੋ ਅਗਰ ਨਾ ਸਹੀ ਚੱਲੇ। ਵੈਸੇ ਤਾਂ ਸਹੀ ਚੱਲਦੇ ਨੇ ਵੀਰ ਜੀ ਸਾਰੇ ਫੋਨ ਆ, ਸਾਰੇ ਦੇਖ ਸਕਦੇ ਹੋ, ਤੁਹਾਨੂੰ ਦਿਖਾਉਣੇ ਆ। हेलो दोस्तों, welcome to my new video। सो दोस्तों, आज मैं आ गया हूँ जी दिल्ली के चोर बाजार में। ਬਹੁਤ ਵੱਡਾ ਇੱਥੇ ਚੋਰ ਬਾਜ਼ਾਰ ਲੱਗਦਾ ਆ, ਦੇਖ ਸਕਦੇ ਹੋ ਤੁਸੀਂ। ਆਹੀ ਪੱਟਰੀ ਆ ਉਹ ਜਿੱਥੇ ਸਸਤੇ ਸਸਤੇ ਫੋਨ ਮਿਲਦੇ ਨੇ। ਮੈਂ ਤੁਹਾਨੂੰ ਲੈ ਕੇ ਚੱਲਦਾ ਬਾਜ਼ਾਰ ਦੇ ਵਿੱਚ, ਦਿਖਾਉਣਾ ਤੁਹਾਨੂੰ ਕਿੰਨੇ ਕੁ ਸਸਤੇ ਇੱਥੇ ਫੋਨ ਮਿਲਦੇ ਨੇ, ਲੈਪਟਾਪ ਮਿਲਦੇ ਨੇ, ਕੈਮਰੇ ਮਿਲਦੇ ਨੇ, ਬੜੇ ਸਸਤੇ ਰੇਟਾਂ ਤੇ ਮਿਲਣ ਵਾਲੇ ਬਾਈ। ਇੱਥੇ ਪੂਰੀ ਜਾਣਕਾਰੀ ਦਿੰਦੇ ਆ ਤੁਹਾਨੂੰ। ਅਗਰ ਤੁਸੀਂ ਇੱਥੇ ਆਉਣਾ ਚਾਹੁੰਦੇ ਹੋ ਤਾਂ ਆਹ ਦੇਖ ਸਕਦੇ ਹੋ ਘੋੜੇ ਵਾਲਾ ਮੰਦਿਰ। ਇੱਥੇ ਤੁਸੀਂ ਕਿਸੇ ਨੂੰ ਵੀ ਪੁੱਛ ਕੇ ਮੈਟਰੋ ਫੜ ਕੇ ਮਾਦੀਪੁਰ ਉਤਰਨਾ। ਮਾਦੀਪੁਰ ਤੋਂ ਆਹ ਇਦਾਂ ਦੇ ਰਿਕਸ਼ੇ ਆਉਣਗੇ, ਇੱਥੋਂ ਥੋੜੇ 10 ਰੁਪਏ ਲੱਗਣਗੇ, ਇੱਥੇ ਤੁਹਾਨੂੰ ਪਹੁੰਚਾ ਦੇਣਗੇ। ਆਹ ਸਾਰੀ ਮਾਰਕੀਟ ਇੱਥੋਂ ਸ਼ੁਰੂ ਹੁੰਦੀ ਹੈ। ਇੱਥੋਂ ਚੱਲਦੇ ਹਾਂ ਹੁਣ ਆਪਾਂ, ਦਿਖਾਉਣਾ ਤੁਹਾਨੂੰ ਬਾਜ਼ਾਰ ਦੇ ਵਿੱਚ ਜਾ ਕੇ ਕੀ ਕੀ ਮਿਲਦਾ ਇੱਥੇ। ਵੀਡੀਓ ਵਿੱਚ ਬਣੇ ਰਹੋ। ਅਗਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਮਿਲਦੇ ਹਾਂ ਵੀਡੀਓ 'ਚ, ਵੀਡੀਓ ਸ਼ੁਰੂ ਕਰਦੇ ਹਾਂ। ਸੋ ਆਹ ਦੇਖੋ ਜੀ, ਆਹ ਰਘੁਵੀਰ ਨਗਰ ਦਾ ਚੌਂਕ ਹੈ, ਆਹ ਮੰਦਿਰ ਹੈ, ਇਹਦੇ ਆਪੋਜ਼ਿਟ ਆਹ ਮੰਦਿਰ ਹੈ, ਘੋੜੇ ਵਾਲਾ ਮੰਦਿਰ। ਇੱਥੇ ਤੁਸੀਂ ਆ ਕੇ ਉਤਰ ਜਾਣਾ, ਇੱਥੇ ਹੀ ਮਾਰਕੀਟ ਸ਼ੁਰੂ ਹੁੰਦੀ ਹੈ। ਇਹ ਸਾਰੀ ਇਦਾਂ ਚੱਲਦੀ ਹੈ, ਉੱਪਰੋਂ ਘੁੰਮ ਘੁਮਾ ਕੇ ਪੂਰੀ ਇੱਥੇ ਗੇੜਾ ਖਾ ਕੇ ਇੱਥੇ ਦੁਬਾਰੇ ਖਤਮ ਹੋ ਜਾਂਦੀ ਹੈ। ਸੋ ਚੱਲਦੇ ਆਪਾਂ, ਦਿਖਾਉਣੇ ਆ ਵੀਡੀਓ ਦੇ ਵਿੱਚ ਕੀ ਕੀ ਇੱਥੇ ਮਿਲਣ ਵਾਲਾ ਹੈ। ਸਭ ਤੋਂ ਪਹਿਲਾਂ ਆਪਾਂ ਨੂੰ ਵੀਰ ਜੀ ਮਿਲਣੇ, ਦੇਖ ਲੈਣਾ ਆਪਾਂ ਵੀਰ ਜੀ ਕੋਲ ਕੀ ਕੀ ਇੱਥੇ ਮਿਲ ਰਿਹਾ ਵੀਰ ਜੀ ਕੋਲ। ਠੀਕ ਹੈ ਜੀ, ਆਹ ਦੇਖ ਸਕਦੇ ਹੋ ਜਿਵੇਂ ਮਸਾਜਰ ਵਗੈਰਾ ਮਿਲਦਾ ਇੱਥੇ। ਵੀਰ ਜੀ, ਕਿੰਨੇ ਦਾ?
150।
ਆ 150 ਰੁਪਏ ਦਾ। ਆ 150 ਰੁਪਏ ਦਾ ਤੁਹਾਨੂੰ ਆ ਮਸਾਜ ਕਰਨ ਵਾਲਾ ਮਿਲ ਜਾਂਦਾ ਹੈ, ਠੀਕ ਹੈ। 350 ਰੁਪਏ ਦਾ ਟ੍ਰਿਮਰ, ਆ ਟ੍ਰਿਮਰ ਹੈ ਜੀ 350 ਰੁਪਏ ਦਾ, ਆ ਤੁਹਾਨੂੰ ਇੱਥੇ ਮਿਲ ਜਾਏਗਾ। ਔਰ ਇਹ ਕੀ ਚੀਜ਼ ਹੈ?
ये मसाजर है।
ਮਸਾਜ ਕਰਨ ਵਾਲਾ। ਇਹ ਕਿਤਨੇ ਦਾ?
35 रुपए का।
ਆ 35 ਰੁਪਏ ਦਾ ਤੁਹਾਨੂੰ ਆ ਮਸਾਜ ਕਰਨ ਵਾਲਾ ਮਿਲ ਜਾਊਗਾ, ਠੀਕ ਹੈ। ਇਦਾਂ ਦੀਆਂ ਚੀਜ਼ਾਂ ਇਹਨਾਂ ਕੋਲ ਸਸਤੇ ਸਸਤੇ ਮਿਲਣ ਵਾਲੀਆਂ ਨੇ। ਔਰ ਇਹ ਕੀ ਚੀਜ਼ ਹੈ ਜੀ? ਇਹ ਵੀ ਮਸਾਜਰ। ਇਹ ਕਿੰਨੇ ਦਾ ਹੈ? ਆ 100 ਰੁਪਏ ਦਾ ਤੁਹਾਨੂੰ ਆ ਮਿਲ ਜਾਊਗਾ, ਠੀਕ ਹੈ। ਆ ਵੀਰ ਜੀ ਖੜੇ ਹੋਣਗੇ ਇੱਥੇ, ਘੋੜੇ ਵਾਲਾ ਮੰਦਿਰ ਆ ਲਾਗੇ ਹੀ, ਇੱਥੇ ਖੜੇ ਹੁੰਦੇ ਨੇ। ਬਈ 100 ਰੁਪਏ ਦੀਆਂ ਤਿੰਨ ਟੋਪੀਆਂ ਮਿਲਦੀਆਂ ਨੇ ਇੱਥੇ, ਆ ਦੇਖ ਸਕਦੇ ਹੋ, ਬਿਲਕੁਲ ਓਕੇ ਨੇ, ਕੁਆਲਿਟੀ ਦੀਆਂ ਟੋਪੀਆਂ ਨੇ ਇਹ। 100 ਰੁਪਏ ਦੀਆਂ ਤਿੰਨ ਮਿਲ ਜਾਣਗੀਆਂ ਤੁਹਾਨੂੰ ਇੱਥੇ। ਅੰਕਲ ਜੀ ਬੈਠੇ ਨੇ, ਮੈਂ ਪਤਾ ਕਰ ਲੈਣਾ ਇੱਥੇ। ਆ ਵੂਫਰ ਕਿੰਨੇ ਦੇ ਰਹੇ ਹੋ ਅੰਕਲ ਜੀ? 700। ਬਸ 700 ਰੁਪਏ ਦੇ ਆ ਤੁਹਾਨੂੰ ਦੇਖ ਸਕਦੇ ਹੋ, ਆਹ ਵੂਫਰ ਮਿਲ ਜਾਣਗੇ ਤੁਹਾਨੂੰ, ਠੀਕ ਹੈ। ਇਹਦੇ ਨਾਲ ਹੀ ਇੱਕ ਕੈਮਰਾ ਵੀ ਦੇ ਰਹੇ ਹੋ, ਚੱਲ ਰਿਹਾ ਹੈ? ਕਿਤਨੇ ਦਾ ਜੀ ਇਹ? ਆ ਦੇਖੋ ਬਈ, ਅੰਕਲ ਦੀ ਕਿੰਨੀ ਸੋਹਣੀ ਫੋਟੋ ਆ ਰਹੀ ਹੈ। ਕਿੰਨੇ ਦਾ ਅੰਕਲ ਜੀ ਇਹ? 1200 ਰੁਪਏ ਦਾ ਆ ਤੁਹਾਨੂੰ ਕੈਮਰਾ ਮਿਲ ਜੂਗਾ ਸੋਨੀ ਕੰਪਨੀ ਦਾ। ਸੋਨੀ ਕੰਪਨੀ ਦਾ ਕੈਮਰਾ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਆ ਦੇਖੋ, ਇਦਾਂ ਦੇ ਇੱਥੇ ਕੈਮਰੇ ਮਿਲ ਜਾਣਗੇ ਬਿਲਕੁਲ ਸਸਤੇ ਰੇਟਾਂ ਤੇ। ਸੋ ਬਾਈ, ਵੀਰ ਜੀ ਕੋਲ ਆਇਆ, ਤੁਹਾਨੂੰ ਫੋਨ ਦੱਸ ਦਿੰਦਾ ਕਿੰਨੇ ਕਿੰਨੇ ਰੁਪਏ ਦੇ ਵੀਰ ਜੀ ਫੋਨ ਵੇਚ ਰਹੇ ਨੇ। ਵੀਰ ਜੀ, ਸੈਮਸੰਗ ਦਾ ਕਿੰਨੇ ਦਾ ਜੀ? ਆਹ ਸੈਮਸੰਗ ਦਾ ਫੋਨ ਆ ਜੀ, ਚਾਲੂ ਫੋਨ ਨੇ ਇਹ, ਆਹ ਦੇਖ ਸਕਦੇ ਹੋ। ਹਾਂਜੀ, ਇੱਕ ਹਫ਼ਤੇ ਦੀ ਗਾਰੰਟੀ ਹੈ, ਤੁਸੀਂ ਬਦਲਾ ਸਕਦੇ ਹੋ ਅਗਰ ਨਾ ਸਹੀ ਚੱਲੇ। ਵੈਸੇ ਤਾਂ ਸਹੀ ਚੱਲਦੇ ਨੇ ਵੀਰ ਜੀ ਸਾਰੇ ਫੋਨ ਆ, ਸਾਰੇ ਦੇਖ ਸਕਦੇ ਹੋ, ਤੁਹਾਨੂੰ ਦਿਖਾਉਣੇ ਆ। ਆਹ 2500 ਰੁਪਏ ਦਾ ਫੋਨ ਆ, ਇੱਕ ਹਫ਼ਤੇ ਦੀ ਗਾਰੰਟੀ ਹੁੰਦੀ ਹੈ ਇਹਨਾਂ ਦੀ। ਆਹ ਸੈਮਸੰਗ ਦਾ ਫੋਨ ਆ, ਇਹ ਵੀ ਚਾਲੂ ਆ, 3500 ਰੁਪਏ ਦਾ ਹੈ। ਇਹ 3500 ਰੁਪਏ ਦਾ ਚਾਰਜਰ ਸਮੇਤ। 464, ਅੱਛਾ, 464 ਇਹ GB ਹੈ ਔਰ ਰੈਮ ਹੈ 464, 3500 ਰੁਪਏ ਦਾ। ਔਰ ਆਹ ਵੀਵੋ ਦਾ, ਇਹ ਹੈਗਾ 2500 ਰੁਪਏ ਦਾ, ਠੀਕ ਹੈ। ਔਰ ਆਹ ਟੈਕਨੋ ਫੋਨ ਆ ਇੱਕ, ਇਹ ਵੀ ਬਿਲਕੁਲ ਸਸਤੇ ਰੇਟ ਤੇ ਮਿਲ ਜੂ ਤੁਹਾਨੂੰ, ਇਹ ਵੀ 2500 ਰੁਪਏ ਦਾ। ਸਾਰਿਆਂ ਦੀ ਇੱਥੇ ਗਾਰੰਟੀ ਮਿਲ ਜੂ ਤੁਹਾਨੂੰ ਇੱਕ ਹਫ਼ਤੇ ਦੀ। ਅਗਲੇ ਹਫ਼ਤੇ ਤੁਸੀਂ ਤੱਕ ਇਹ ਚੇਂਜ ਕਰ ਸਕਦੇ ਹੋ। ਆਹ ਦੇਖ ਲਓ, ਬਿਲਕੁਲ ਚਾਲੂ ਫੋਨ ਨੇ, ਓਕੇ ਫੋਨ ਨੇ, ਠੀਕ ਹੈ। ਆਹ ਕਿੰਨੇ ਦਾ ਜੀ? ਇਹ 3500 ਰੁਪਏ ਦਾ, ਸੈਮਸੰਗ ਵਾਲਾ 3500 ਰੁਪਏ ਦਾ, ਬਾਕੀ 25-2500 ਰੁਪਏ ਦੇ ਤੁਹਾਨੂੰ ਆਹ ਫੋਨ ਮਿਲ ਜਾਣਗੇ। ਵੀਰ ਜੀ, ਕਿਤਨੇ ਦਾ ਦੇਤੇ ਹੋ? 150 ਰੁਪਏ ਦਾ। ਚਾਲੂ ਹੈ ਨਾ? ਵੈਸੇ ਚਾਲੂ ਮਾਈਕ ਹੈ, ਇਹਦੇ ਵਿੱਚ ਸਾਰਾ ਕੁਝ ਹੋ ਜਾਂਦਾ, ਠੀਕ ਹੈ। ਚਿਪ ਵਗੈਰਾ ਲੱਗ ਜਾਂਦੀ ਹੈ, A to Z ਚੀਜ਼ ਹੋ ਜਾਂਦੀ ਹੈ। ਤੁਹਾਨੂੰ ਇੱਥੇ ਮਿਲ ਜਾਊਗਾ 150 ਰੁਪਏ ਦਾ। ਔਰ ਆਹ ਵਾਲਾ ਸਪੀਕਰ ਆ ਵੀ 150-150 ਰੁਪਏ ਤੁਹਾਨੂੰ ਆਹ ਸਾਰੇ ਸਪੀਕਰ ਮਿਲ ਜਾਣਗੇ ਇਦਾਂ ਦੇ, ਠੀਕ ਹੈ। ਬਾਹਰੋਂ ਲੈਣੇ ਤੁਸੀਂ 400-500 ਰੁਪਏ ਤੋਂ ਘੱਟ ਨਹੀਂ ਮਿਲਣਾ ਆਹ, 700-700, 800-800 ਦੇ ਇਦਾਂ ਮਿਲਦੇ ਨੇ ਆਹ, ਠੀਕ ਹੈ। ਇੱਥੇ ਤੁਹਾਨੂੰ ਮਿਲ ਜੂਗਾ 150 ਰੁਪਏ ਦਾ। ਔਰ ਹੈੱਡਫੋਨ ਕਿਤਨੇ ਦੇ? ਉਹ 200-200 ਰੁਪਏ ਦੇ ਸਾਰੇ ਹੈੱਡਫੋਨ ਮਿਲ ਜਾਣਗੇ, ਜਿਹੜਾ ਮਰਜ਼ੀ ਫੋਨ ਲੈ ਸਕਦੇ ਹੋ, ਹੈੱਡਫੋਨ ਲੈ ਸਕਦੇ ਹੋ 200-200 ਰੁਪਏ ਦੇ, ਠੀਕ ਹੈ। ये कितने का बताओ ਨਾ? ਇਹ ਚਾਲੂ ਫੋਨ ਆ ਬਈ, ਆਹ ਦੇਖੋ ਬਈ, 3000 ਰੁਪਏ ਦਾ 4S ਮਿਲ ਜਾਏਗਾ ਤੁਹਾਨੂੰ ਇੱਥੇ। ਫੋਨ ਦੇਖ ਸਕਦੇ ਹੋ, ਆਈਫੋਨ, ਠੀਕ ਹੈ। ਬਾਕੀ ਫੋਨ ਵੀ ਪਏ ਨੇ ਇੱਥੇ ਆ ਸਾਰੇ, 1000 1000, 1500-1500, 2-2000 ਤੱਕ ਇਦਾਂ ਤੁਹਾਨੂੰ ਆ ਸਸਤੇ ਫੋਨ ਮਿਲ ਜਾਣਗੇ। ਆਵਾਜ਼ ਪਈਆਂ ਨੇ, ਆਵਾਜ਼ ਕਿਤਨੇ ਦੀ ਆ? ਆਹ 900 ਰੁਪਏ ਦੀ ਇੱਥੇ ਸਮਾਰਟ ਵਾਚ ਮਿਲ ਜੂਗੀ, ਠੀਕ ਆ। ਬਾਈ ਇਹ ਦੇਖੋ, 500 ਰੁਪਏ ਦਾ HP ਦਾ ਲੈਪਟਾਪ ਮਿਲ ਰਿਹਾ, ਚਾਲੂ ਫੋਨ, ਹਾਂ, ਲੈਪਟਾਪ ਹੈ, ਪਿੱਛੇ ਚਾਰਜਰ ਵਗੈਰਾ ਸਭ ਕੁਝ ਹੈ ਇਹਦਾ, 500 ਰੁਪਏ ਦਾ ਮਾਤਰ ਇੱਥੇ, ਠੀਕ ਹੈ। ਅੰਕਲ, ਕਿਤਨੇ ਕੀ ਲੈ ਕੇ ਆਓ ਬਾਈਕ? ਹੈਂ ਬਾਈ, 6000 ਰੁਪਏ ਦੀ ਬਾਈਕ ਲੈ ਕੇ ਆਏ ਨੇ ਵੀਰ ਜੀ, ਠੀਕ ਹੈ, 6000 ਰੁਪਏ ਦੀ। ਉਹ ਦੇਖੋ। ਸੋ ਅੱਗੇ ਵੀਰ ਜੀ ਕੋਲ ਆਇਆ ਬਾਈ, ਪਤਾ ਕਰ ਲੈਣਾ, ਸੋਨੀ ਦਾ ਲੈਪਟਾਪ ਪਿਆ, ਕਿੰਨੇ ਦਾ ਦੇ ਰਹੇ ਵੀਰ ਜੀ? 3500 ਰੁਪਏ ਦਾ। ਚਾਲੂ ਹੈ ਬਿਲਕੁਲ, ਚਾਰਜਰ ਵਗੈਰਾ?
चार्जर नहीं है इसका।
ਅੱਛਾ, ਚਾਰਜਰ ਨਹੀਂ ਹੈ ਬਈ ਇਹ। 3500 ਰੁਪਏ ਦਾ ਤੁਹਾਨੂੰ ਇੱਥੇ ਲੈਪਟਾਪ ਮਿਲ ਜਾਊਗਾ ਸੋਨੀ ਕੰਪਨੀ ਦਾ। ਔਰ ਇਦਾਂ ਦੇ ਫੋਨ ਮਿਲ ਜਾਣਗੇ ਤੁਹਾਨੂੰ। ਆਹ ਕਿੰਨੇ ਕਿੰਨੇ ਫੋਨ ਨੇ ਜੀ?
ये भी 3500 का।
ਇਹ ਵੀ 3500 ਰੁਪਏ ਦਾ ਤੁਹਾਨੂੰ ਆਹ ਫੋਨ ਮਿਲੂਗਾ, 3500 ਰੁਪਏ ਦਾ ਹੀ ਲੈਪਟਾਪ ਮਿਲ ਜਾਊਗਾ। ਔਰ ਆਹ ਦੇਖ ਸਕਦੇ ਤੁਸੀਂ, ਸਾਈਕਲ ਖੜੇ ਨੇ ਇੱਥੇ 25-2500 ਰੁਪਏ ਦੇ। ਔਰ 4000 ਰੁਪਏ ਦੀ ਗੱਡੀ ਕਿੰਨੀ ਸੋਹਣੀ ਲੱਗ ਰਹੀ ਆ, ਦੇਖੋ। ਇਦਾਂ ਦੀ ਗੱਡੀ ਇਲੈਕਟ੍ਰਿਕ, ਠੀਕ ਹੈ, ਵਿੱਚ ਬੱਚਾ ਬੈਠੂਗਾ, ਸੁੱਚ ਦੱਬੂਗਾ ਤੇ ਨਾਲ ਦੀ ਨਾਲ ਚੱਲ ਪੂਗੀ ਗੱਡੀ। 4-4000 ਰੁਪਏ ਦੀ ਆਹ ਗੱਡੀ ਹੈ, ਇੱਥੋਂ ਹੀ ਉਹ ਬਾਈਕ ਲੈ ਗਏ ਨੇ ਔਰ ਆਹ ਸਾਈਕਲੀਆਂ ਨੇ, ਠੀਕ ਹੈ। ਬਿਲਕੁਲ ਸਸਤੇ ਰੇਟਾਂ ਤੋਂ ਸਾਈਕਲਾਂ ਮਿਲ ਜਾਣਗੀਆਂ ਔਰ ਆਹ ਇੱਕ ਕਾਰ ਮਿਲ ਜੂਗੀ। ये कितने का ਵੀਰ ਜੀ? चालू है?
पता नहीं, हम चेक नहीं करते हैं।
अच्छा, कितने का दे रहे हो?
200 रुपये।
ਭਈਆ, ਟੈਬ ਆ ਦੇਖ ਸਕਦੇ ਹੋ 200 ਰੁਪਏ ਦਾ, ਇਹਨੂੰ ਚਲਾ ਕੇ ਦੇਖ ਸਕਦੇ ਹੋ, ਅਗਰ ਤੁਸੀਂ ਚੱਲ ਗਿਆ ਤੇ ਤੁਹਾਡੀ ਚਾਂਦੀ ਹੈ, ਨਹੀਂ ਫਿਰ ਦੇਖੀ ਜਾਊ ਵੀ 200 ਰੁਪਏ ਦਾ ਕੀ ਆਉਂਦਾ ਕਿ ਨਹੀਂ। ਸਹੀ ਗੱਲ ਹੈ। ਹਰ ਇੱਕ ਦੁਕਾਨ ਦੇ ਉੱਪਰ ਤੁਹਾਨੂੰ ਫੋਨ ਮਿਲ ਜਾਣਗੇ, ਉਹ ਪਏ ਨੇ, ਠੀਕ ਹੈ, ਉਹ ਸਪੀਕਰ ਪਏ ਨੇ, ਇੱਧਰ ਫੋਨ ਪਏ ਨੇ, ਉੱਧਰ ਫੋਨ ਪਏ ਨੇ, ਸਾਰੀ ਜਗ੍ਹਾ ਤੇ ਹਰ ਇੱਕ ਦੁਕਾਨ ਤੇ ਤੁਹਾਨੂੰ ਇੱਥੇ ਫੋਨ ਮਿਲਣੇ ਹੀ ਮਿਲਣੇ ਨੇ। ਭਈਆ ਦੇਖੋ, ਸੋਨੀ ਕੰਪਨੀ ਦੀ ਇੱਥੇ ਆਪਾਂ ਨੂੰ ਮਿਲ ਗਿਆ ਟੀਵੀ, ਮਿਲ ਗਿਆ। LED ਕਿਤਨੇ ਕੀ ਹੈ?
भैया, कितने की दे रहे हो? 5000 ਰੁਪਏ ਦਾ ਸੋਨੀ ਦਾ ਟੀਵੀ ਮਿਲ ਜੂਗਾ, ਠੀਕ ਹੈ। ਔਰ ਇੱਧਰ ਦੇਖ ਲੈਂਦੇ ਆਪਾਂ, ਲੈਪਟਾਪ ਹੋਰ ਵੀ ਪਏ ਨੇ ਆਪਾਂ ਨੂੰ ਐਸਰ ਕੰਪਨੀ ਦਾ, ਸੈਮਸੰਗ ਦਾ। ਆਹ कितने का मिल जाएगा जी ये वाला? हाँ, एक ਇਹ 5000 ਦਾ ਔਰ ਇਹ ਵਾਲਾ ਆ 3000 ਦਾ ਸੈਮਸੰਗ ਦਾ ਮਿਲ ਜੂਗਾ। ਆ ਐਸਰ ਕੰਪਨੀ ਦਾ ਲੈਪਟਾਪ ਹੈ, ਇਹ ਤੁਹਾਨੂੰ 5000 ਦਾ ਮਿਲ ਜੂਗਾ। ਥੋੜਾ ਬਹੁਤ ਉੱਪਰ ਨੀਚੇ ਵੀ ਹੋ ਜਾਏਗਾ, ਆਂਟੀ ਜੀ ਕਹਿ ਰਹੇ ਨੇ, ਠੀਕ ਆ। ਤੁਸੀਂ ਲੈਣ ਵਾਲੇ ਬਣੋ, ਇੱਥੇ ਆ ਕੇ ਚੈੱਕ ਕਰਕੇ ਲਿਓ ਬਈ, ਜੋ ਵੀ ਚੀਜ਼ਾਂ ਲੈਣੀਆਂ, ਠੀਕ ਆ, ਚੈੱਕ ਕਰਕੇ ਫਿਰ ਹੀ ਲਿਓ, ਠੀਕ ਹੈ। ਉਧਰ ਫੋਨ ਵਗੈਰਾ ਪਏ ਨੇ, ਉਹੀ 1500, 2000 ਤੱਕ ਤੁਹਾਨੂੰ ਫੋਨ ਮਿਲ ਜਾਂਦੇ ਨੇ। 50, 1500 ਆ, 1500 ਰੁਪਏ ਦਾ ਟੈਬ ਮਿਲ ਜੂਗਾ ਤੁਹਾਨੂੰ। ਆ ਦੇਖ ਸਕਦੇ ਹੋ, ਬੱਚਿਆਂ ਵਾਸਤੇ ਇੱਥੇ ਗੇਮਾਂ ਗੂਮਾਂ ਖੇਡਣ ਵਾਸਤੇ ਆ ਲੈ ਸਕਦੇ ਹੋ। ਕਿੰਨਾ ਵੱਡਾ ਟੈਬ ਆ, ਐਡਾ ਹੀ ਲੈਪਟਾਪ ਆ ਆਹ, ਐਡਾ ਹੀ ਆ ਫੋਨ ਆ, ਠੀਕ ਆ। ਉਹ ਦੇਖੋ, ਉਧਰ ਫੋਨ ਪਏ ਨੇ, ਵਿਕ ਰਹੇ ਨੇ ਇੱਧਰ, ਠੀਕ ਆ। ਵੀਰ ਜੀ, ਕਿਤਨੇ ਲੈ ਕੇ ਆਏ ਹੋ ਸਾਈਕਲ ਜੀ? ਸਾਈਕਲ ਕਿਤਨੇ ਲੈ ਕੇ ਆਏ ਹੋ? ਬਈ 1500 ਰੁਪਏ ਦਾ ਵੀਰ ਜੀ ਸਾਈਕਲ ਲੈ ਕੇ ਆਏ ਨੇ, ਬਿਲਕੁਲ ਓਕੇ ਆ, ਠੀਕ ਹੈ। ਬੱਚਿਆਂ ਵਾਸਤੇ ਆਪਣੇ 1500 ਰੁਪਏ ਦਾ, ਆਹ ਦੇਖ ਸਕਦੇ ਹੋ ਤੁਸੀਂ। ਇਦਾਂ ਦੀਆਂ ਚੀਜ਼ਾਂ ਮੇਰੇ ਕੋਲ ਸਸਤੇ ਰੇਟਾਂ ਦੇ ਇੱਥੇ ਲੋਕੀ ਖਰੀਦ ਕੇ ਲੈ ਕੇ ਜਾ ਜਾਂਦੇ ਨੇ, ਠੀਕ ਹੈ। ਭਈਆ ਦੇਖੋ, ਇੱਥੇ ਨਾ ਸਟੱਡੀ ਟੇਬਲ ਮਿਲ ਰਿਹਾ, ਨਾਲ ਇਹਦੇ ਚੇਅਰ ਆ ਬੱਚੇ ਵਾਸਤੇ, ਔਰ ਇੱਥੇ ਬੈਠ ਕੇ ਉੱਪਰ ਇਹਦੇ ਜਿਵੇਂ ਮਰਜ਼ੀ ਪੜ੍ਹਾਈ ਕਰ ਸਕਦਾ। ਆਹ ਟੇਬਲ ਆ, ਆਹ ਕੁਰਸੀ ਆ, ਠੀਕ ਹੈ। ਆਹ 500 ਰੁਪਏ ਤੁਹਾਨੂੰ ਇੱਥੇ ਆ ਦੋ ਚੀਜ਼ਾਂ ਮਿਲ ਜਾਣਗੀਆਂ, ਠੀਕ ਹੈ। ਆਂਟੀ ਕੋਲ ਪਤਾ ਕਰ ਲੈਣਾ ਬਾਈ ਕੈਮਰਾ ਕਿੰਨੇ ਰੁਪਏ ਦਾ ਮਿਲ ਰਿਹਾ, ਠੀਕ ਹੈ। ਬੜਾ ਨਵਾਂ ਕੈਮਰਾ ਮਿਲ ਰਿਹਾ। ਆਂਟੀ ਜੀ, ਕੈਮਰਾ ਕਿਤਨੇ ਦਾ ਜੀ? ਸੈਮਸੰਗ ਕੰਪਨੀ ਦਾ ਕੈਮਰਾ ਬਾਈ, ਪੂਰਾ ਨਵਾਂ ਕੈਮਰਾ ਪਿਆ, ਠੀਕ ਹੈ। ਇਹ ਚਾਲੂ ਹੀ ਲੱਗਦਾ ਮੈਨੂੰ ਤਾਂ, ਦੇਖ ਲੈਣਾ ਚੈੱਕ ਕਰਕੇ ਆਪ ਇੱਕ ਵਾਰੀ। ਇਹ ਬੈਟਰੀ ਲੋ ਹੈ ਜੀ ਇਹਦੀ? ਬੈਟਰੀ ਲੋ ਹੈ, ਚੱਲ ਨਹੀਂ ਰਹਾ, ਚਾਲੂ ਨਹੀਂ ਹੈ, ਸੈੱਲ ਨਹੀਂ ਹੈਗਾ ਬਾਈ ਇਹਦੇ ਵਿੱਚ, ਠੀਕ ਹੈ। ਨਵਾਂ ਜਮਾ ਕੈਮਰਾ ਹੈ, ਜਮਾ ਨਵਾਂ ਪਿਆ। ਆ ਦੇਖੋ, ਕਿੰਨੇ ਦਾ ਜੀ ਇਹ? कितने का है? ਨਹੀਂ ਨਹੀਂ, ਬਤਾਓ ਤੁਸੀਂ। ਬਈ 3000 ਰੁਪਏ ਦਾ ਸੈਮਸੰਗ ਦਾ ਕੈਮਰਾ ਮਿਲ ਜਾਊਗਾ ਤੁਹਾਨੂੰ, ਬਿਲਕੁਲ ਨਵਾਂ ਕੈਮਰਾ, ਠੀਕ ਹੈ। ਸੈੱਲ ਨਹੀਂ ਹੈਗਾ, ਸੈੱਲ ਪਾ ਕੇ ਤੁਸੀਂ ਇਹਨੂੰ ਚਲਾ ਲਿਓ। ਆਹ ਦੇਖ ਸਕਦੇ ਹੋ, ਬਿਲਕੁਲ ਨਵਾਂ ਪਿਆ, ਠੀਕ ਹੈ। ਲੈਂਜ ਬੜਾ ਵਧੀਆ ਇਹਦੇ ਲੱਗਿਆ ਹੋਇਆ। ਆਹ ਦੇਖ ਸਕਦੇ ਹੋ, ਇਦਾਂ ਦਾ ਕੈਮਰਾ ਤੁਹਾਨੂੰ 3000 ਰੁਪਏ 'ਚ ਮਿਲ ਰਿਹਾ। ਆਹ ਡੱਬਾ ਵੀ ਇਹਦੇ ਨਾਲ, ਸਾਰਾ ਕੁਝ ਇਹਦੇ ਜਿਹੜੀ ਸਾਰਾ ਕੁਝ ਇਹਦੇ ਨਾਲ। ਆਹ ਫੋਨ ਫਾਨ ਵੀ ਪਏ ਨੇ ਸਸਤੇ ਸਸਤੇ। ਆਹ ਸਮਾਰਟ ਵਾਚ ਪਈ ਆ 1000 ਰੁਪਏ ਦੀ, ਠੀਕ ਹੈ। ਦੇਖੋ ਕਿੰਨੇ ਵਧੀਆ ਬੂਟ ਪਏ ਨੇ ਯਾਰ, ਆਹ ਬੜਾ ਵਧੀਆ ਲੱਗ ਰਿਹਾ ਨੇ ਯਾਰ। ਆਹ ਕਿਤਨੇ ਦਾ ਦੇ ਰਹੇ ਹੋ ਭਈਆ ਬੂਟ? ਬਾਈ 600 ਰੁਪਏ ਦੇ ਆਹ ਬੂਟ ਨੇ। ਦੇਖੋ ਕਿੰਨੇ ਮਸਤ ਬੂਟ ਨੇ ਯਾਰ, ਹਨਾ। ਖੇਡਣ ਖੂਡਣ ਨੂੰ ਜਿਵੇਂ ਮਰਜ਼ੀ ਪਾ ਸਕਦੇ ਹੋ ਸਪੋਰਟਸ ਲਈ, ਤੇ 600 ਰੁਪਏ ਦੇ ਨੇ। ਔਰ ਇਹ ਵਾਲੇ ਕਿੰਨੇ ਦੇ ਨੇ ਵੀਰ ਜੀ, ਆਹ ਵਾਲੇ? ਸਹੀ ਕੀ ਰੇਟ ਆ ਬਾਈ, ਠੀਕ ਹੈ। ਵੀਡੀਓ ਬਣਾਉਣ ਨਹੀਂ ਦੇ ਰਹੇ ਵੀਰ ਜੀ, ਚਲੋ ਕੋਈ ਨਹੀਂ ਜੀ। ਦੇਖੋ ਚਾਲੂ ਹੈ ਹੈਲੀਕਾਪਟਰ, ਠੀਕ ਹੈ, ਉੱਡਣ ਵਾਲਾ। कितने का है जी ये? रिमोट वगैरह है इसका? रिमोट नहीं है। तो कितने का है ये? 400 ਰੁਪਏ ਦਾ ਬਾਈ ਇੰਨਾ ਮਸਤ ਹੈਲੀਕਾਪਟਰ ਮਿਲ ਰਿਹਾ, ਦੇਖ ਸਕਦੇ ਹੋ ਤੁਸੀਂ, ਮਾਤਰ 400 ਰੁਪਏ ਦਾ। ਦੇਖੋ ਕਿੰਨਾ ਵਧੀਆ ਯਾਰ, ਹਨਾ। ਮੈਂ ਦੇਖੋ ਛੋਟੀਆਂ ਛੋਟੀਆਂ ਗੱਡੀਆਂ ਬੱਚਿਆਂ ਵਾਸਤੇ ਆ, ਇੰਨੀਆਂ ਸੋਹਣੀਆਂ ਸੋਹਣੀਆਂ ਗੱਡੀਆਂ ਮਿਲ ਜਾਣਗੀਆਂ। ਦੇਖੋ ਕਿੰਨੀ ਪਿਆਰੀ ਗੱਡੀ ਲੱਗ ਰਹੀ ਹੈ, ਹਨਾ। ਕਿੰਨੇ ਕਿੰਨੇ ਗੱਡੀਆਂ ਵੀਰ ਜੀ ਇਹ? 200, 300 ਤੱਕ ਆ ਤੁਹਾਨੂੰ ਗੱਡੀਆਂ ਮਿਲ ਜਾਣਗੀਆਂ। ਇਦਾਂ ਦੇ ਖਿਡੌਣੇ ਇੱਥੇ ਬਿਲਕੁਲ ਸਸਤੇ ਰੇਟ ਤੇ ਮਿਲ ਜਾਣਗੀਆਂ। ਔਰ ਇਹ ਵਾਲੀ ਕਿੰਨੇ ਦੀ ਹੈ?
ਇਹ 100 ਰੁਪਏ ਦੀ ਹੈ, ਠੀਕ ਹੈ। ਇਦਾਂ ਦੇ ਤੁਹਾਨੂੰ ਇੱਥੇ ਖਿਡੌਣੇ ਮਿਲ ਜਾਣਗੇ ਸਸਤੇ ਸਸਤੇ। ਬਈ ਆਹ ਦੇਖੋ, ਆਪਾਂ ਨੂੰ ਇੱਥੇ ਟਈਆਂ ਵਾਲੇ ਬੂਟ, ਉਹ ਤੇਰੀ ਕੀ, ਬਹੁਤ ਭਾਰੇ ਨੇ ਯਾਰ ਇਹ ਤਾਂ। ਮੈਂ ਜੋ 5-6 ਕਿਲੋ ਵਜ਼ਨ ਹੋਊ ਇਹਨਾਂ ਵਿੱਚੋਂ, ਨਹੀਂ ਲੱਗਦਾ ਬਾਈ, ਤਾਂ ਹੀ ਤਾਂ ਇਹ ਵਜ਼ਨ ਸਹਿ ਲੈਂਦੇ ਨੇ। ਵੀਰ ਜੀ, ਕਿਤਨੇ ਕੇ ਇਹ ਬੂਟ? ਬਾਈ, ਆ ਜੋੜਾ 800 ਰੁਪਏ ਦਾ ਜੋੜਾ, ਠੀਕ ਹੈ। ਆ ਪੂਰੇ ਮਜ਼ਬੂਤ ਆ ਯਾਰ ਕੰਮ ਇਹ ਤਾਂ, ਆਹ ਕੰਮ ਸੈੱਟ ਆ ਯਾਰ। ਆਹ ਦੇਖ ਸਕਦੇ ਹੋ ਤੁਸੀਂ, ਆਹ ਚੀਜ਼ ਸਭ ਤੋਂ ਵਧੀਆ ਲੱਗੀ ਮੈਨੂੰ ਹਜੇ ਤੱਕ, ਠੀਕ ਹੈ। ਔਰ ਇਹ ਥੋੜੇ ਜਿਹੇ ਹੌਲੇ ਨੇ ਔਰ ਇਹ ਜ਼ਿਆਦਾ ਭਾਰੀ ਨੇ। ਆਹ ਟਾਇਰ ਵਧੀਆ ਨੇ, ਉਹ ਥੋੜੇ ਦੂਜੇ ਪਲਾਸਟਿਕ ਦੇ ਲੱਗ ਰਹੇ ਨੇ ਮੈਨੂੰ, ਔਰ ਇਹ ਵਾਲੇ ਸਹੀ ਨੇ। 800 ਰੁਪਏ ਦੇ ਦੋ, ਪੂਰਾ ਜੋੜਾ, ਚਾਰੋਂ ਬਈ ਦੋਵਾਂ, ਆ ਵੀ ਤੇ ਆ ਵੀ 800 ਰੁਪਏ ਤੁਹਾਨੂੰ ਇਹ ਮਿਲ ਜਾਣਗੇ, ਠੀਕ ਹੈ। ਆਹ ਦੇਖ ਸਕਦੇ ਹੋ, ਜਿਹਨੂੰ ਲੋੜ ਹੈ ਆਹ ਚੀਜ਼ ਲੈ ਸਕਦੇ ਹੋ ਇੱਥੋਂ ਆ ਕੇ, ਪੂਰੇ ਮਜ਼ਬੂਤ ਆ ਕੰਮ ਆ, ਠੀਕ ਹੈ। ਬੱਚਿਆਂ ਵਾਸਤੇ ਨੇ, ਛੋਟੇ ਪੈਰ ਨੇ ਨਾ, ਤੇ ਬੱਚਿਆਂ ਵਾਸਤੇ ਨੇ ਇਹ, ਠੀਕ ਹੈ। ਬਾਈ ਆਹ ਦੇਖੋ ਕਿੰਨਾ ਮਸਤ ਕੈਮਰਾ ਯਾਰ ਬਾਈ। ਆਹ ਕੰਪਨੀ ਦਾ ਮੈਨੂੰ ਪਤਾ ਨਹੀਂ ਕਿਹੜੀ ਕੰਪਨੀ ਆ, ਹੋਰੇ ਕੰਪਨੀ ਹੋਊਗੀ, ਲੇਕਿਨ ਨਵਾਂ ਪਿਆ, ਠੀਕ ਹੈ। ਥੋੜਾ ਸੈੱਲ ਡਾਊਨ ਨੇ, ਸੈੱਲ ਪਾ ਕੇ ਤੁਸੀਂ ਇਹਨੂੰ ਚਲਾ ਸਕਦੇ ਹੋ। ਮਾਤਰ 1200 ਰੁਪਏ ਦਾ, ਨਹੀਂ, 1300 ਰੁਪਏ ਦਾ, 1300 ਰੁਪਏ ਦਾ ਕੈਮਰਾ ਆਹ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਇਦਾਂ ਤੁਹਾਨੂੰ ਇੱਥੇ ਕੈਮਰਾ ਮਿਲ ਜੂਗਾ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਵੀਡੀਓ, ਜਰੂਰ ਦੱਸੋ ਕਮੈਂਟ ਕਰਕੇ। ਸੋ ਮਿਲਾਂਗੇ ਹੁਣ ਅਗਲੀ ਵੀਡੀਓ 'ਚ, ਉਦੋਂ ਤੱਕ ਬਾਏ ਬਾਏ। ਤੁਸੀਂ ਦੇਖ ਲਈ ਇੱਥੇ ਦੀ ਮਾਰਕੀਟ, ਹੁਣ ਆਪਾਂ ਅਗਲੀ ਵਾਰ ਚੱਲਾਂਗੇ ਲਾਲ ਕਿਲੇ ਦਾ ਜਿਹੜਾ ਅਸਲੀ ਚੋਰ ਬਾਜ਼ਾਰ ਆ, ਉੱਥੇ ਜਾਵਾਂਗੇ ਅਗਲੀ ਵੀਡੀਓ ਵਿੱਚ। ਅਗਲੇ ਐਤਵਾਰ ਜਰੂਰ ਦੇਖਿਓ ਵੀਡੀਓ, ਠੀਕ ਹੈ।